ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ, ਸਨ of Sardar Rajinder Singh, ਪਿੰਡ ਮਾਲਾਂ ਦੇ ਵਾਸੀ ਹਾਂ ਜੱਦੀ।
ਕਿੱਥੋਂ ਦੇ ਰਹਿਣ ਵਾਲੇ?
ਅੱਜ ਹੋਇਆ ਇਸ ਤਰ੍ਹਾਂ ਵਾ ਵੀ ਇੱਥੇ ਬਾਬੇ ਪਿੱਟਣ ਸ਼ਾਹ ਲਾਗੇ 4-5 ਜਣੇ ਨਸ਼ਾ ਵੇਚਦੇ ਆ
ਹੂੰ
ਅਤੇ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਲੰਘਦੇ ਆ। ਸ਼ਰਾਬ ਪੀਤੀ ਹੁੰਦੀ ਹੈ, ਨਸ਼ਾ ਖਾਧਾ ਹੁੰਦਾ।
ਹੂੰ
ਅਤੇ ਮੈਂ ਇੱਕ ਦਿਨ ਇਹਨਾਂ ਨੂੰ ਥੋੜ੍ਹਾ ਜਿਹਾ ਕਿਹਾ ਵੀ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਨਾ ਲੰਘੋ।
ਹੂੰ
ਇਸੇ ਕਰਕੇ ਇਹਨਾਂ ਨੇ ਰੰਜਿਸ਼ ਰੱਖੀ ਵੀ ਇਹਨੇ ਕਿਹਾ ਅਤੇ ਕਿਹਾ ਕਿਉਂ।
ਹੂੰ ਹੂੰ
ਅਤੇ ਅੱਜ ਆਏ ਆ 5-6 ਮੁੰਡੇ, ਇੱਟੇ ਰੋੜੇ, ਆਹ ਵੇਖੋ ਮੇਰੇ ਇੱਥੇ ਇੱਥੇ ਮਾਰੀ, ਇੱਥੇ ਠੋਡੀ 'ਚ ਮਾਰੀ ਮੇਰੇ ਇੱਟ।
ਹੂੰ ਹੂੰ ਹੂੰ
ਸਾਡੇ ਘਰ ਆਣ ਕੇ ਪਏ ਆ, ਸਾਡਾ ਬੂਹਾ ਤੋੜ ਕੇ ਉੱਤੋਂ ਤੱਕ ਮੇਰੇ ਕੋਠੇ ਤੱਕ ਗਏ ਆ 10-15 ਜਣੇ, ਅਤੇ ਮੇਰਾ ਵੇਖੋ ਕਿੰਨਾ ਨੁਕਸਾਨ ਕਰ ਗਏ ਆ।
ਹੂੰ
ਅਤੇ ਜਦੋਂ ਅਸੀਂ ਇੱਧਰੋਂ ਦੀ ਲੰਘਣਾ ਹੁੰਦਾ, ਮੇਰੀ ਬੇਟੀ ਨੇ, ਮੇਰੀ ਵਾਈਫ ਨੇ, ਅਤੇ ਇਹ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਹੈ।
ਹੂੰ ਹੂੰ
ਇਹ ਪਿੱਛੇ ਸਕੂਟਰੀਆਂ ਲਾ ਲੈਂਦੇ ਆ, ਬੁਲਟ ਲਾ ਲੈਂਦੇ ਆ, ਅਤੇ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਆ।
ਹੂੰ
ਅਤੇ ਮੇਰੀ ਬੇਟੀ ਨੂੰ ਵੀ ਛੇੜਦੇ ਆ, ਜੋ ਵੀ ਕਰਦੇ ਆ। ਵੇਖੋ ਬਹੁਤ ਬੁਰਾ ਹਾਲ ਇੱਧਰੋਂ ਦਾ।
ਹੂੰ। ਕਿੰਨੇ ਜਾਣੇ ਸੀ ਟੋਟਲ ਤੇ ਬਾਈ ਨੇਮ ਕਿਹੜੇ ਨਾਮ?
ਬਾਈ ਨੇਮ ਇੱਕ ਹੈਗਾ ਲੰਬੂ, ਇੱਕ ਸਾਹਿਲ ਆ ਲੰਡੇ ਦਾ ਮੁੰਡਾ,
ਹੂੰ ਹੂੰ।
ਅਤੇ ਹੋਰ 3 ਅਣਪਛਾਤੇ ਆ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ, ਹੈਗੇ ਆ ਸਾਡੇ ਇੱਥੋਂ ਪਿੰਡ ਦੇ ਹੀ ਆ, ਬਾਬੇ ਪਿੱਟਣ ਸ਼ਾਹ ਲਾਗੇ।
ਗਲੀ ਦੇ ਵਿੱਚ ਹੋਰ ਕੋਈ ਨਹੀਂ ਬੋਲਦਾ ਵੀ ਤੁਸੀਂ ਨਸ਼ਾ ਵੇਚਦੇ ਜਾਂ ਕਿ ਤੁਸੀਂ ਪਹਿਲ ਕੀਤੀ ਹੈ ਜੀ?
ਮੈਂ ਹੀ ਪਹਿਲ ਕੀਤੀ ਅਤੇ ਮੈਂ ਹੀ ਫਸ ਗਿਆ ਅੱਜ। ਵੇਖੋ ਵੇਖੋ ਮੇਰਾ ਸਾਰਾ ਨੁਕਸਾਨ ਕਰ ਗਏ ਕਿੰਨਾ।
ਹੂੰ। ਕੀ ਕੀ ਨੁਕਸਾਨ ਹੋਇਆ?
ਮੇਰਾ ਅੱਜ 1.5-2 ਲੱਖ ਰੁਪਏ ਦਾ ਨੁਕਸਾਨ ਕਰ ਗਏ ਆ।
ਕੀ ਕੀ ਕੀਤਾ, ਕੀ ਤੋੜ ਭੰਨ ਕੀਤੀ?
3 LCDਆਂ, ਮੇਰਾ ਬੁਲਟ ਤੋੜ ਗਏ, ਮੇਰੀ ਐਕਟੀਵਾ, ਮੇਰਾ ਦੂਸਰਾ ਮੋਟਰਸਾਈਕਲ, ਹੋਰ ਮੇਰਾ ਕੰਪਿਊਟਰ ਤੋੜ ਗਏ ਸਾਰਾ ਘਰ ਆਣ ਕੇ।
ਹੂੰ ਹੂੰ ਹੂੰ। ਕਿਹਦੇ ਕਿਹਦੇ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਵੀ ਲੱਗੀਆਂ, ਮੇਰੇ ਬੇਟੇ ਦੇ ਵੀ ਅਰਕ 'ਤੇ ਲੱਗੀ ਹੈ, ਮੇਰੇ ਬੇਟੇ ਦੇ ਵਾਲ ਫੜੇ ਇਹਨਾਂ ਨੇ, ਕੇਸ ਫੜੇ ਆ।
ਹੂੰ ਹੂੰ। ਲੇਕਿਨ ਸਰਕਾਰ ਤਾਂ ਕਹਿੰਦੀ ਵੀ ਨਸ਼ਾ ਖਤਮ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਕੋਈ ਨਸ਼ਾ ਖਤਮ ਨਹੀਂ ਹੋਇਆ, ਇਹ ਸਗੋਂ ਵੱਧ ਗਿਆ ਵਾ ਇੱਥੇ ਮਾਲਾਂ 'ਚ ਬਹੁਤ ਜ਼ਿਆਦਾ ਬੇੜਾ ਗਰਕ ਗਿਆ ਵਾ।
ਹੂੰ। ਮੰਨ ਲਾ। ਹੂੰ। ਪਿਛਲੀ ਵਾਰੀ ਨੇ ਵੀ ਉੱਥੇ ਪੁਲਿਸ ਅਫਸਰਾਂ ਵੱਲੋਂ ਰੇਡ ਕੀਤੀ ਜਾਂਦੀ ਆ, ਨਸ਼ਾ ਤਸਕਰ ਫੜੇ ਵੀ ਗਏ ਆ, ਹਾਲੇ ਵੀ ਨਸ਼ਾ ਵਿਕਦਾ?
ਹਾਂਜੀ, ਬਹੁਤ ਜ਼ਿਆਦਾ ਨਸ਼ਾ, ਇੱਥੋਂ ਦੇ ਲੰਘਣਾ ਬਹੁਤ ਮੁਸ਼ਕਿਲ ਆ। ਬਾਬੇ ਪਿੱਟਣ ਸ਼ਾਹ ਲਾਗੋਂ ਤੇ ਲੰਘਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਗਿਆ ਵਾ।
ਹੂੰ
ਇੱਥੋਂ ਕੋਈ ਨਾ ਕੋਈ ਜਦੋਂ ਲੰਘੀ ਐ ਵੇਂਹਦੇ ਡੇਲੇ ਪਾੜ ਪਾੜ ਕੇ ਲੰਘਣ ਦੇ ਆ, ਕਿਉਂਕਿ ਇਹ ਰੰਜਿਸ਼ ਰੱਖਦੇ ਆ।
ਹੂੰ। ਕੀ ਮੰਗ ਕੀ ਕਰਦੇ ਆ?
ਮੰਗ ਇਹੋ ਕਰਦੇ ਮੇਰਾ ਜੋ ਨੁਕਸਾਨ ਹੋਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
CCTV ਆਈ ਸਾਹਮਣੇ, ਕੀ ਆਇਆ ਸੀ?
CCTV ਵਿੱਚ ਵੇਖੋ ਸਾਰਾ, ਹਾਂਜੀ ਹੈਗੀ ਹੈ CCTV।
ਹੂੰ। ਕੀ ਆਇਆ ਉਹਦੇ ਵਿੱਚ?
ਉਹਦੇ ਵਿੱਚ ਵੇਖੋ ਮੇਰਾ ਬੂਹਾ ਤੋੜਨ ਦੇ, ਇੱਟਾਂ ਮਾਰਨ ਦੇ ਆ, ਮੇਰੇ ਕੈਮਰੇ ਵੀ ਤੋੜ ਗਏ, ਸਾਰੇ ਕੈਮਰੇ ਵੀ ਤੋੜ ਗਏ, ਪਰ DVR ਦੇ ਵਿੱਚ ਰਿਕਾਰਡਿੰਗ ਹੋ ਗਈ ਆ।
ਠੀਕ, ਪੁਲਿਸ ਆਈ ਮੌਕੇ 'ਤੇ?
ਪੁਲਿਸ ਆਈ ਮੌਕੇ 'ਤੇ, ਹੁਣ ਵੇਖੋ ਕੀ ਕਰਦੇ ਆ।
ਠੀਕ।